ਕੌਣ ਕਹਿੰਦੇ ਵੀ ਮੋਦੀ ਨੂੰ ਜਵਾਬ ਨਹੀਂ ਦੇਣਾ ਆਉਂਦਾ ਤੇ ਕਿਵੇਂ ਬਦਲਾ ਲੈਣਾ ਆਉਂਦਾ, ਸਾਰੀਆਂ ਗੱਲਾਂ ਇਸ ਬਿਆਨ ਦੇ ਵਿੱਚ ਦਰਜ ਹੋ ਗਈਆਂ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ। ਏਅਰ ਬੇਸ ਆਦਮਪੁਰ ਪਹੁੰਚੇ ਸੀ ਏਅਰ ਫੋਰਸ ਦੇ ਜਿਹੜੇ ਫੌਜੀ ਸੀ, ਜਵਾਨ ਸੀ, ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਹੈ ਤੇ ਉਹਨਾਂ ਦਾ ਮਨੋਬਲ ਵੀ ਵਧਾਇਆ ਤੇ ਹੌਸਲਾ ਵਧਾਇਆ। ਗੱਲਾਂ ਕਿਹੜੀਆਂ ਕੀਤੀਆਂ ਨੇ ਨਾ, ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਇਹੋ ਜਿਹੀਆਂ ਗੱਲਾਂ ਦੇਤੀਆਂ, ਸਿੱਧੀ ਚੇਤਾਵਨੀ ਕੀਤੀ ਹੈ ਵੀ ਹੁਣ ਨਹੀਂ ਬਖਸ਼ਦੇ ਕਿਸੇ ਨੂੰ। ਆਓ ਪਹਿਲਾਂ ਵੀਡੀਓ ਸੁਣਦੇ ਹਾਂ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਜਿਹੜੇ ਕਹਿੰਦੇ ਸੀ ਵੀ ਮੋਦੀ ਬੋਲਦਾ ਨਹੀਂ, ਜਵਾਬ ਨਹੀਂ ਦਿੰਦਾ, ਆਹ ਸੁਣ ਲਓ ਜਵਾਬ।
आपने पाकिस्तानी फौज को भी बता दिया है, पाकिस्तान में ऐसा कोई ठिकाना नहीं है जहां बैठकर आतंकवादी चैन की सांस ले सके। हम घर में घुसकर मारेंगे और बचने का एक मौका तक नहीं देंगे।
ਲਓ ਜੀ, ਸੁਣ ਲਓ ਗੱਲ।
और हमारे ड्रोन्स, हमारी मिसाइलें, उनके बारे में तो सोचकर पाकिस्तान को कई दिन तक नींद नहीं आए।
ਕਹਿੰਦੇ ਸਾਡੇ ਜਹਾਜ਼ਾਂ ਬਾਰੇ ਸੁਣ ਕੇ ਤਾਂ ਪਾਕਿਸਤਾਨ ਦੀ ਨੀਂਦ ਵੀ ਉੱਡ ਜਾਂਦੀ ਆ। ਉੱਥੇ ਹੀ ਚੇਤਾਵਨੀ ਦਿੱਤੀ ਹੈ ਵੀ ਹੁਣ ਨਹੀਂ ਬਖਸ਼ਦੇ ਕਿਸੇ ਨੂੰ, ਨਾ ਕਦੇ ਪਹਿਲਾਂ ਬਖਸ਼ਿਆ ਤੇ ਨਾ ਹੁਣ ਕੋਈ ਬਖਸ਼ਿਆ ਜਾਣਾ। ਜਿਹੜਾ ਵੀ ਪਹਿਲ ਕਰੂਗਾ ਫਿਰ ਅਸੀਂ ਛੱਡਦੇ ਨਹੀਂ। ਤੇ ਉੱਥੇ ਹੀ ਸੈਨਾ ਵਾਲਿਆਂ ਦਾ ਜਿਹੜਾ ਮਨੋਬਲ ਵੀ ਵਧਾਇਆ, ਹੌਸਲਾ ਵਧਾਤਾ। ਜਿੰਨੇ ਸੈਨਾ ਦੇ ਜਵਾਨ ਸੀ ਉਹਨਾਂ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਹੁਣ ਨਹੀਂ ਬਖਸ਼ਦੇ, ਇਸੇ ਤਰ੍ਹਾਂ ਸਾਡਾ ਜਿਹੜਾ ਜਵਾਬ ਹੈ ਉਹ ਰਹੂਗਾ ਇਸੇ ਤਰ੍ਹਾਂ ਦਾ, ਕਿਉਂਕਿ ਇੰਡੀਆ ਜਦੋਂ ਵੀ ਜਵਾਬ ਦਿੰਦਾ ਇੱਕ ਕਰਾਰਾ ਜਵਾਬ ਦਿੰਦਾ। ਤਾਂ ਕਹਿੰਦੇ ਵੀ ਨਰਿੰਦਰ ਮੋਦੀ ਦੇਸ਼ ਦਾ ਉਹ ਪ੍ਰਧਾਨ ਮੰਤਰੀ ਜਿਹਨੇ ਹੁਣ ਵੱਖਰੇ ਤਰੀਕੇ ਦੇ ਨਾਲ ਜਵਾਬ ਦਿੱਤਾ ਹੈ। ਬਹੁਤ ਸਾਰਿਆਂ ਦੇ ਲੋਕਾਂ ਦੇ ਕਮੈਂਟ ਸੀ ਵੀ ਮੋਦੀ ਬੋਲਦਾ ਨਹੀਂ, ਜਵਾਬ ਨਹੀਂ ਦਿੰਦਾ, ਪਾਕਿਸਤਾਨ ਵਾਲਿਆਂ ਨੂੰ ਜਵਾਬ ਨਹੀਂ ਦਿੰਦਾ। ਆਹ ਸੁਣ ਲਓ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।